ਦੋਸਤੋ, ਰੋਟੀ ਦੇ ਕਾਰਨ ਜੀ ਹਾਂ ਪਤੀ ਪਤਨੀ ਦੇ ਵਿੱਚ ਹੋਇਆ ਝਗੜਾ, ਪਤੀ ਨੇ ਪਤਨੀ ਦਾ ਕੀਤਾ ਕਤਲ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਛੱਤੀਸਗੜ੍ਹ ਦੇ ਅੰਬਿਕਾਪੁਰ ਜ਼ਿਲ੍ਹੇ 'ਚ ਖਾਣਾ ਬਣਾਉਣ ਨੂੰ ਲੈ ਕੇ ਹੋਏ ਝਗੜੇ ਤੇ ਪਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਫਿਰ ਉਸ ਦੀ ਲਾਸ਼ ਨੂੰ ਘਰ ਤੋਂ 100 ਮੀਟਰ ਦੀ ਦੂਰੀ ਤੇ ਖੇਤਾਂ ਤੇ ਟੋਇਆ ਪੁੱਟ ਕੇ ਦਬਾ ਦਿੱਤਾ। ਮਾਮਲਾ ਸੀਤਾਪੁਰ ਖੇਤਰ ਦੇ ਕਰਜੂ ਚੌਂਕੀ ਦੇ ਪਿੰਡ ਡੋਡਾਗਾਂਵ ਸਰਨਾਪਾਰਾ ਦਾ ਹੈ। ਪੁਲਿਸ ਨੇ ਦੱਸਿਆ ਕਿ ਕਤਲ ਇੱਕ ਮਹੀਨਾ ਪਹਿਲਾਂ ਹੋਇਆ ਸੀ। ਦਰਅਸਲ ਘਟਨਾ ਵਾਲੇ ਦਿਨ ਦੋਵੇਂ ਜਿਹੜੇ ਪਤੀ ਪਤਨੀ ਨੇ ਘਰ 'ਚ ਇਕੱਲੇ ਸਨ, ਸਾਰਾ ਪਰਿਵਾਰ ਵਿਆਹ ਤੇ ਇੱਕ ਦੂਜੇ ਪਿੰਡ ਗਿਆ ਹੋਇਆ ਸੀ। ਇਸ ਦੌਰਾਨ ਦੋਵਾਂ ਨੇ ਖੂਬ ਸ਼ਰਾਬ ਪੀਤੀ। ਪਤਨੀ ਸ਼ਰਾਬ ਦੇ ਨਸ਼ੇ 'ਚ ਸੋ ਗਈ। ਜਦੋਂ ਪਤਨੀ ਨੇ ਖਾਣਾ ਮੰਗਿਆ ਤਾਂ ਦੋਵਾਂ ਵਿਚਾਲੇ ਝਗੜਾ ਹੋ ਗਿਆ। ਝਗੜਾ ਇੰਨਾ ਵੱਧ ਗਿਆ ਕਿ ਦੋਸ਼ੀ ਪਤੀ ਸੁਰਜੀਤ ਪਾਈਕੜਾ ਨੇ ਆਪਣੀ ਪਤਨੀ ਤੇ ਤਿੰਨ ਚਾਰ ਥੱਪੜ ਮਾਰੇ। ਇਸ ਤੋਂ ਬਾਅਦ ਉਹ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਗਈ। ਜਦੋਂ ਸਵੇਰੇ ਦੇਖਿਆ ਤਾਂ ਉਹ ਮਰ ਚੁੱਕੀ ਸੀ। ਉਹ ਆਪਣੀ ਪਤਨੀ ਦੀ ਮੌਤ ਤੋਂ ਡਰਿਆ ਹੋਇਆ ਸੀ। ਇਸ ਤੋਂ ਬਾਅਦ ਉਸਨੇ ਲਾਸ਼ ਨੂੰ ਨਿਪਟਾਰੇ ਦੇ ਲਈ ਘਰ ਤੋਂ ਹੀ 100 ਮੀਟਰ ਦੀ ਦੂਰੀ ਤੇ ਖੇਤਾਂ 'ਚ ਆਪਣੀ ਪਤਨੀ ਦੀ ਕਬਰ ਪੁੱਟ ਦਿੱਤੀ। ਮੁਲਜ਼ਮਾਂ ਨੇ ਪੁਲਿਸ ਨੂੰ ਗੁੰਮਰਾਹ ਕਰਨ ਦੀ